ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਐਰਸ਼ਾਇਰ ਨਸਲ ਦੀ ਬੈੜ ਦਿਖਾਉਣੀ ਹੈ, ਗੱਬਣ, ਸੂਣ ਨੂੰ ਕੁਝ ਕੁ ਦਿਨ ਬਾਕੀ ਆ। ਰੇਟ ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਜੀ ਆਪਣਾ।
ਨਾਮ ਵੀਰੇ ਨਿਰਮਲ ਸਿੰਘ ਆ, ਪਿੰਡ ਭੋਤਣਾ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
7529948608।
7529948608।
608।
ਤੇ ਜਿਹੜੀ ਆਪਾਂ ਇਹ ਬੈੜ ਦੇਖ ਰਹੇ ਹਾਂ, ਆਪਣੀ ਐਰਸ਼ਾਇਰ ਦੇ ਕੈਟਾਗਰੀ ਚ ਆ ਗਈ ਹਨਾ?
ਹਾਂਜੀ, ਐਰ ਸਰ।
ਜੀ, ਕਿਹੜਾ ਸੂਆ ਸੂੰਦੀ ਆ ਵੀਰ?
ਇਹ ਬਈ ਦੂਜਾ ਸੂਆ ਸੂੰਦੀ ਆ, ਪਿਓਰ ਓਰੀਜਨਲ।
ਰੀਜਨਲ ਦੂਜਾ ਸੂਆ, ਕਿਆ ਇੱਕ ਦਿਨ ਸੂਣ ਚ ਲੈਂਦੀ ਆ?
ਐ ਮੰਨ ਲਾ ਵੀ ਊਂ ਤਾਂ ਬਿਲਕੁਲ ਤਿਆਰੀ ਆ, ਕੱਢ ਜੂ ਜਣੀ ਇੱਕ ਦੋ ਦਿਨ।
ਠੀਕ ਹੈ, ਇੱਕ ਦੋ ਦਿਨ ਆ ਜੀ ਇਹਦੇ ਸੂਣ ਚ ਪੈਂਡਿੰਗ ਪਏ ਆ।
ਹਾਂ, ਬਾਕੀ ਮਾਲਕ ਦੇ ਘਰ ਦਾ ਪਤਾ ਨਹੀਂ ਹੁੰਦਾ ਸੂ ਕਦੋਂ ਹੋਵੇ।
ਜੀ, ਅੰਦਾਜ਼ਾ ਆਪਾਂ ਨੂੰ ਵੀ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਬਾਈ ਇਹਨੇ ਪਹਿਲੇ ਟਾਈਮ ਨਾਲ 23 ਕਿਲੋ ਦੁੱਧ ਦਿੱਤਾ।
ਕਹਿੰਦਾ ਭਾਵੇਂ ਐਤਕੀ 20 ਤੋਂ ਲੈ ਕੇ 25 ਦੇ ਵਿੱਚ ਵਿੱਚ ਵਾਲੀ ਹੈਗੀ ਆ।
ਵਿੱਚ ਵਿੱਚ ਚੱਲੂਗੀ ਚੱਲੂ।
ਰੇਟ ਇਹਦਾ ਕੀ ਰੱਖਿਆ?
ਰੇਟ ਕੋਈ ਇਹਦਾ ਬਾਈ ਬਾਹਲਾ ਨਹੀਂ ਰੱਖਿਆ, ਮੁੱਲ ਤਾਂ ਹੈਗਾ 73,000 ਰੁਪਿਆ।
ਜੀ।
72,000 ਦੀ ਦੇਣੀ ਆ ਬੈਠ, ਛੋਟ ਛੱਪਾ ਕਰਦੇ ਆ।
ਤੋਰੀ ਵਾਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਤੋਰਾ ਵਗੈਰਾ ਸੋਹਣਾ ਸਾਫ ਸੁਥਰਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਰੇਟ 72,000 ਰੁਪਏ ਜੈਨੂਅਨ। ਤੇ ਬਾਕੀ ਠੰਡੀ ਸੀਲ ਵੀਰੇ, ਇੰਨੇ ਦੁੱਧ ਜਿਹੜਾ ਦੇਣਾ ਇਹਨੇ ਫੈਟ ਵਾਲਾ ਹੀ ਦੇਣਾ ਹਨਾ?
ਹਾਂ, ਬਿਲਕੁਲ ਬਾਈ।
ਠੀਕ ਹੈ, ਤੇ ਸੂਣ ਦੇ ਲਗਭਗ ਇੱਕ ਦੋ ਦਿਨ ਕੱਢੂਗੀ, ਬਾਕੀ ਗਾਲਾ ਵਗੈਰਾ ਵਧੀਆ ਕਰਦੀ ਹੈ। ਕਹਿੰਦਾ ਭਾਵ ਕਿਸੇ ਪਾਸਿਓਂ ਹੱਥ ਤਰਾਣੀ, ਚੰਗਾ ਸਾਂਭਣ ਵਾਲਾ ਬੰਦਾ ਹੋਇਆ 24-25 ਕਿਲੋ ਤੱਕ ਮੇਰੇ ਹਿਸਾਬ ਨਾਲ ਦੁੱਧ ਪਾ ਸਕਦੇ ਆ ਬੈੜ।
ਬਿਲਕੁਲ ਬਾਈ, ਬਿਲਕੁਲ ਬਿਲਕੁਲ।
72 ਚ ਛੋਟ ਛੱਪਾ ਕਰ ਦਾਂਗੇ।
ਹਾਂ, ਛੋਟ ਛੱਪਾ ਕਰਦੇ ਆ ਬਾਈ।
ਸੋ ਵੀਰੋ, ਫੇਸ ਕੁਆਲਿਟੀ ਪਰ ਇੱਕ ਵਾਰ ਫੇਰ ਦੇਖੋ। ਜਿਹੜੇ ਕਹਿੰਦੇ ਅਸੀਂ ਬੈੜ ਲੈਣੀ ਹੈ, ਬਰੀਡ ਤਿਆਰ ਕਰਨੀ ਹੈ, ਕੋਈ 2-2.5 ਲੱਖ ਲਾ ਕੇ ਨਹੀਂ ਤਿਆਰ ਹੁੰਦੀ ਹੁੰਦੀ। ਇਹਦੇ ਚੰਗੇ ਬਰੀਡ ਤਿਆਰ ਕਰੀ ਚੱਲੋ, ਸੀਮਨ ਤੀਜੀ ਪੀੜ੍ਹੀ ਤੁਹਾਡੇ ਘਰੇ ਰਿਜ਼ਲਟ ਦਊਗੀ ਜਾ ਕੇ। ਤੇ 72,000 ਰੁਪਿਆ ਤੇ ਜਾਣ ਸਾਰ ਘਰੇ ਜਾ ਕੇ ਡਾਲੇ ਤੇ ਜਮਾ ਸੂਣ ਨੂੰ ਹਾਜ਼ਰ ਆ। ਤੇ ਬਾਕੀ ਲੇਵਾ ਦੇਖੋ ਪੁੱਤਾਂ ਦਾ, ਕਿਆ ਬਾਤ ਆ, ਫੁੱਟਬਾਲ ਵਰਗਾ ਲੇਵਾ ਪਿਆ। ਤੇ ਦਿਨ ਦੋ ਚਾਰ ਕੱਢੂਗੀ ਹਜੇ ਹਨਾ?
ਕੱਢੂਗੀ ਕੱਢੂਗੀ।
ਠੀਕ ਹੈ, ਤੇ ਬਾਕੀ ਥਣਾਂ ਥੁਣਾ ਦੇ ਬਿਲਕੁਲ ਓਕੇ ਆ ਜਮਾ, ਉਸ ਗੱਲੋਂ ਬੰਦਾ ਬੇਫਿਕਰ ਹੋਏ ਜਮਾ ਹਨਾ?
ਓਕੇ ਆ, ਓਕੇ ਆ। ਹਾਂ, ਬਿਲਕੁਲ ਬਿਲਕੁਲ।
ਸੋ ਵੀਰੋ, ਗੱਬਣ ਵੈੜ ਆਪਾਂ ਤੁਹਾਨੂੰ ਦਿਖਾਤੀ, ਪਿੰਡ ਭੋਤਣਾ, ਰੈਸ ਵਾਲੇ ਰਾਹ ਤੇ ਬਾਈ ਜੀ ਆਪਣੀ ਰਿਹਾਇਸ਼ ਆ ਹਨਾ?
ਹਾਂ, ਰੈਸ ਵਾਲੇ ਦਾ ਬਾਈ, ਵਪਾਰ ਦਾ ਕੰਮ ਆ।
ਠੀਕ ਆ, ਵਪਾਰ ਦਾ ਕੰਮ ਆ, ਦੋ ਚਾਰ ਨਗ ਆਉਂਦੇ ਜਾਂਦੇ ਰਹਿੰਦੇ ਆ।
ਬਿਲਕੁਲ ਬਿਲਕੁਲ ਬਾਈ।
ਸੋ ਵੀਡੀਓ ਦੇਖਣੇ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।